ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਾਰਿਆਂ ਨੂੰ।
I hope ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਆਪਾਂ ਵਲੌਗ ਸਟਾਰਟ ਕਰਦੇ ਹਾਂ ਜੀ। ਅੱਜ ਆਪਾਂ ਕਿੱਥੇ ਚੱਲੇ ਹਾਂ, ਉਹ ਤੁਹਾਨੂੰ ਦੱਸਦੇ ਹਾਂ।
ਹਾਂ।
ਤੇ ਫਿਲਹਾਲ ਤਾਂ ਆਪਾਂ ਚੱਲੇ ਹਾਂ।
ਜੀ ਦੋਸਤੋ, ਕੀ ਹਾਲ ਚਾਲ? ਠੀਕ ਹੋ?
ਠੀਕ ਠਾਕ ਹੋ?
ਆਈ ਹੜੋ ਪਟੇ।
ਹਾਂਜੀ ਜੀ, ਅਸੀਂ ਚੱਲੇ ਹਾਂ ਹੁਣ।
ਹਾਂਜੀ ਦੋਸਤੋ,
ਤੁਸੀਂ ਕਿੱਥੇ ਜਾਣਾ?
ਅੱਜ ਮੈਂ ਫੇਰ ਚੱਲਾ ਹਫਤੇ ਅੱਜ।
ਆ ਗਿਆ ਅੰਬ।
ਇਹ ਚੱਲੇ ਆ ਜਿਮ।
ਆ ਫੋਨ ਆ ਗਿਆ ਮੈਡਮ ਦਾ।
ਆ ਗਿਆ।
Hello hello.
Madam ਦਾ ਫੋਨ ਆ ਗਿਆ ਤੇ ਮੰਮਾ ਬੈਠੇ ਹੋਏ ਆ।
ਹਾਂਜੀ। ਓਹੋ, ਅਸੀਂ ਆ ਗਏ ਸੀ ਅੱਡੇ ਤੇ।
ਆ ਨਹੀਂ ਆਉਂਦੀ।
ਆਹ ਦੇਖੋ, ਆ ਗਿਆ ਮੈਂ।
ਘਰ ਪੰਜਰੀ ਗੱਲ ਜਿਹੜੀ ਉਹ ਰਾਤ ਨੂੰ ਵਜੇ 1:30 ਵਜੇ ਫੋਨ ਆ ਗਿਆ ਸਾਨੂੰ ਰਾਤ
ਜੀ ਅਸੀਂ ਆ ਗਏ ਹਾਂ ਸੋਨੀਆ ਦੀਦੀ ਦੀ ਦੁਕਾਨ ਤੇ। ਉੱਧਰ ਮੰਨੂ ਬੈਠਾ ਹੋਇਆ ਚੀਜ਼ੀਆਂ ਖਾਂਦਾ। ਨਨੂ, ਹੈਲੋ
ਕਹਿੰਦੀ ਆ ਨਾ ਉਹਦੇ ਪਿੱਛੋਂ ਆਪਰੇਸ਼ਨ ਹੋਣਾ।
ਹੈਲੋ।
ਮੈਂ ਕਿਹਾ ਆ ਦੱਸਦੀ ਸੀ, ਕਹਿੰਦੀ ਆਏ ਸੀਗੇ ਸਾਡੇ।
ਟੌਫੀ ਕਿੰਨੇ ਦਿੱਤੀ? ਟੌਫੀ ਕਿੰਨੇ ਦਿੱਤੀ?
ਮੈਂ ਕਿਹਾ ਵੀ ਉਹਨੇ ਵੀ ਇੱਕੋ ਵਾਰੀ ਤੁਰ ਲਿਆ ਵੀ ਤੁਸੀਂ ਇਕੱਲੇ ਇਕੱਲੇ ਹਨਾ, ਇੱਕ ਤੇ ਮੁੜ ਕੇ ਜਾਵੇ ਤੇ ਉਹਨੂੰ ਔਖਾ ਨਹੀਂ ਲੱਗਦਾ। ਕੱਲੀ ਸਦੈਣ ਹੋਈ ਹੈ।
ਸੋ ਅਸੀਂ ਹੁਣ ਆਏ ਹੋਏ ਆ ਇੱਥੇ।
ਇੱਕ ਉਹਦੇ ਆ ਉਹ ਦੰਦਰੀਆਂ ਜਿਹੀਆਂ ਬਹੁਤ ਹੋਈਆਂ ਜਿਹੜੀਆਂ ਹੋਈਆਂ ਆ। ਮੈਂ ਇਹਨੂੰ ਬਥੇਰਾ ਕਹਿੰਦੀ, ਮੈਂ ਵੀ ਚੱਲ ਮੈਂ ਇਹਨੂੰ ਲੈ ਕੇ ਜਾਊਂ ਉੱਥੇ। ਆ ਗਿਆ ਨਾ ਆਪਣੇ ਸਾਬੀ ਨੂੰ ਲਾਉਣੇ।
ਨੰਨੂ ਦੇਖੋ ਸਾਡਾ ਜੀ ਕੀ ਕਰਦਾ।
ਚੱਲੀਏ ਆਪਾਂ ਮਾੜਾ ਜਿਹਾ ਤੈਂ ਵੱਲ ਨੂੰ।
ਕੀ ਕਰਦਾ ਨੰਨੂ?
ਐ ਕਰੀਏ ਹੈ ਐ ਗੇੜਾ ਮਾਰ।
ਕੀ? ਚਲੋ ਨੰਨੂ, ਕੀ ਕਰਦਾ? ਕੁਛ ਨਹੀਂ।
ਪੜਦਾ ਆ ਤਾਂ ਮੈਂ।
ਉਹ ਤੂੰ ਕਿ 1 2 ਲਿਖਦਾ, 1 2।
ਪੜ੍ਹਾਈ ਕਰਦਾ ਭਾਈ। ਇੱਕ ਉਹ ਪਤੰਗ ਵੀ ਉਡਾਉਂਦਾ ਸੀ।
ਵਾਓ।
ਮੈਂ ਕਿਹਾ ਪੜ੍ਹਦੀ ਜਾਂਦੀ
ਨੰਨੂ, ਚੱਲੀਏ? ਚਲੋ।
ਆ ਜਾ, ਜਾਏਗੀ ਮਾੜਾ ਜਿਹਾ।
ਵਾਓ, ਭੂਈ ਨੇ ਕਿੰਨਾ ਸੋਹਣਾ ਪਿਆ ਆ।
ਕਿੰਨੇ ਲਿਖਿਆ ਇਹ? ਭੂਈ ਨੇ? ਚਾ ਭੂਈ ਨੇ ਫਲਾਈਂਗ ਕਿਸ ਕਰ ਦੇ।
ਲਾਈਟ ਕਿਸ ਨਹੀਂ ਕਰਦਾ ਮੈਨੂੰ।
ਕਰ ਦੇ ਇੱਕ।
ਹਾਂ ਰੇ, ਗੱਡੀ ਬਣਾਈ ਤੇਲੇ ਮੈਂ ਗੱਡੀ ਬਣਾਈ ਹਾਰ।
ਹਾਂ। ਓਏ, ਆ ਦੇ,
ਉਹਦੇ ਦੇਖ ਲੈ
ਆਰ ਕਾਰ।
ਆ ਦੇ, ਆ ਦੇ ਗੱਡੀ, ਆ ਦੇ ਗੱਡੀ।
ਗੱਡੀ ਦੇ। ਕਾਪੀ ਪਹਿਲਾਂ ਪ੍ਰੈਸ ਕਰਦਾ।
ਇਹ ਗੱਡੀ ਆ ਨੰਨੂ। ਹੈਂ?
ਹਾਂਜੀ, ਆਇਆ ਫੋਨ ਹੋ ਗਿਆ ਕੰਮ ਤੇ ਨਿਬੜਿਆ ਕਿ ਨਹੀਂ?
ਹਾਂ ਬਈ, ਠੰਡਾ ਠੰਡਾ ਅੱਜ ਮੌਸਮ, ਮੌਸਮ ਠੰਡਾ।
ਰੁਕੋ ਰੁਕੋ ਕਹਿੰਦਾ ਖਰਾ ਖਾ ਤੇ ਕਹਿੰਦਾ ਰੁਕੋ।
ਅਸੀਂ ਬਈ ਚੱਲੇ ਆ ਇੰਨੇ ਠੰਡੇ ਮੌਸਮ ਦੇ ਵਿੱਚ, ਅਸੀਂ ਚੱਲੇ ਆ ਆਪਣੇ ਪਲਾਟ 'ਚ। ਪਲਾਟ ਸਾਡਾ ਜਿਹੜਾ ਅਸੀਂ ਪਹਿਲਾਂ ਇੱਥੇ ਰੈਂਟ ਤੇ ਕਿਰਾਏ ਦਾ ਘਰ ਲੈਣ ਲੱਗੇ ਸੀ।
ਆਹ ਲੈਣ ਲੱਗੇ ਸੀ।
ਇੱਥੇ ਲੈਣ ਲੱਗੇ ਸੀ ਆਪਾਂ ਕਿਰਾਇਆ, ਤੁਹਾਨੂੰ ਦਿਖਾਇਆ ਵੀ ਸੀਗਾ। ਆਹ ਦੇਖੋ, ਇਹ ਸੀਗਾ ਘਰ।
ਇੱਥੇ ਰਹਿੰਦੇ ਆ ਦੇ।
ਹਾਂ, ਹੁਣ ਰਹਿਣ ਲੱਗ ਗਏ ਹਨਾ।
ਹਾਂ।
ਹਾਂ, ਹੁਣ ਰਹਿਣ ਲੱਗ ਗਏ ਆ। ਕਿਉਂ, ਕੀ ਹੈਗਾ?
ਉਹਦੇ ਬੱਟੀ ਪੈ ਗਈ ਆ। ਰੁੱਕੂ ਪੀਤੀ।
ਰੁਕ ਗਏ ਭਰਾਵਾ, ਰੁਕ ਗਏ।
ਲੈ ਤੂੰ ਕਰਦਾ ਕੀ ਪਖੰਡੀ।
ਇਹ ਬਹੁਤ ਪਖੰਡੀ ਮੁੰਡਾ, ਬਹੁਤ ਪਖੰਡੀ ਆ।
ਇੱਥੇ ਆ ਦੇਖ, ਆ ਦੇਖ, ਇਹ ਚੋਂ ਸੱਪ ਵੜ ਜਾਵੇ, ਇਹ ਵੀ ਕਾਕੀ ਹੋਣੀ।
ਆਹੋ, ਉਹ ਤਾਕੀਆਂ ਆਈਆਂ ਦੇ।
ਤੇ ਨਾ ਮੈਂ ਗਿੱਲੇ ਤੇ ਤਾਂ ਜਾਵਾਂ, ਕੋਠੇ ਤੇ ਲੈਂਟਰ ਪਿਆ ਆ।
ਇਹ
ਚੱਲ ਮੰਮੀ।
ਸੋ ਆਪਾਂ ਹੁਣ ਚੱਲੀਏ।
ਹਾਂ,
ਪਤਾ ਨਹੀਂ ਵਾਈਫਾਈ ਮੇਰੇ ਨਾਲ ਇੱਥੇ ਆਣ ਕੇ ਕਿਹਦੇ ਨਾਲ ਕਨੈਕਟ ਹੋ ਜਾਂਦਾ।
ਬਥੇਰੇ ਲੱਗੇ ਵਾਈਫਾਈ
ਆ ਠੀਕ ਆ, ਆ ਦੁਕਾਨ ਵਾਲਿਆਂ ਦੇ।
ਦੁਕਾਨਾਂ। ਹਾਂ, ਆਹੋ, ਆ ਜਾ ਜਾ ਜਾ।
ਅਸੀਂ ਦੇਖਣ ਲੱਗੇ ਬਈ ਅੱਜ ਅਸੀਂ ਪਲਾਟ 'ਚ ਬਹੁਤ ਹੀ ਆਪਣੇ ਟਾਈਮ ਬਾਅਦ ਆਏ ਆ, ਤੇ ਉਹਦੇ 'ਚ ਤਾਂ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਖਲਾਰਾ ਪੈ ਚੁੱਕਾ।
ਖਲਾਰਾ ਪਾ। ਹਾਂ,
ਆਹ ਦੇਖ ਲਓ ਜੀ।
ਨੰਨੂ ਕੋਈ ਪਖੰਡ ਲਿਆ, ਚੱਪਲਾਂ ਹੀ ਲਾਈ ਜਾਂਦਾ ਆ ਉਹਦੇ ਚਾਚੇ ਦਾ।
ਕਿੰਨਾ ਦੇ?
ਦੂਜੇ ਦੇ ਆ ਕਿੰਨੀ ਦਾ ਦੇਖਿਆ
ਅੱਛਾ ਅੱਛਾ ਅੱਛਾ।
ਸਾਰੇ।
ਮੈਨੂੰ ਮੈਂ ਦੇਖ ਲਾ ਤੈਨੂੰ ਕੁੱਟ ਸੁੱਟਣਾ ਫੇ। ਇਹ ਬਹੁਤ ਹੀ ਜ਼ਿਆਦਾ ਪਖੰਡੀ ਹੋ ਗਿਆ ਜੀ, ਇੰਨਾ ਕੁ ਜ਼ਿਆਦਾ ਪਖੰਡੀ ਹੈ ਨਾ ਇਹ। ਅਸੀਂ ਕਿਹਾ ਵੀ ਆਪਣੇ ਅੱਜ ਪਲਾਟ 'ਚ ਥੈਂ 'ਚ
ਨਹੀਂ, ਇਹ ਪੱਧਰ ਆਈ ਹੈ ਇਹ।
ਝਾਤੀ ਮਾਰ ਹੀ ਜਾਈਏ। ਪੱਧਰਾ ਹੀ ਆ ਹਜੇ।
ਆਪਾਂ ਵੱਢ ਲੈਣੀ ਨਾ ਤੇ ਵਿੱਚ ਉਹ ਟੂਟੀ ਚੱਲਦੀ ਆ, ਉਹ ਟੂਟੀ ਕਰੀ।
ਚਲ ਸਹੀ। ਆਹੋ, ਆਹ ਦੇਖੋ ਜੀ ਸਾਡਾ ਪਲਾਟ।
ਉਹਨੂੰ ਆ ਜਾਓ।
ਮੈਨੂੰ ਧਿਆਨ ਨਾਲ ਜਾਓ।
ਨਹੀਂ, ਪੱਧਰ ਆਇਆ ਨਗਾ ਲਿਆ,
ਚਲੋ
ਵਿੱਚੋਂ ਤਾਂ ਪੱਧਰ ਆਇਆ।
ਚਲੋ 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 ਚਲੋ, ਧਿਆਨ ਨਾਲ ਪੁੱਤ। ਇੱਥੇ ਕਹਿੰਦੇ ਕਿ ਸੱਪ ਵੀ ਆ।
ਮੈਂ ਇੱਥੇ ਥੋੜੀ ਆ, ਤੂੰ ਸੱਪ ਕਿਤੇ ਹੁੰਦਾ ਤੂੰ।
ਡਰ ਲੱਗਦਾ, ਭੱਜਿਆ ਵੀ ਨਹੀਂ ਜਾਂਦਾ।
ਅਮਰੂਦ ਆ ਜੇ ਕੋਈ ਨਹੀਂ ਪਈ ਆ। ਹਾਂ ਵੀ
ਮੈਨੂੰ ਲੱਗਦਾ ਲਾਹ ਕੇ ਕੋਈ ਲੈ ਜਾਂਦਾ ਆ।
ਲੈ ਲੂ ਜਾਂਦੇ ਹੋਣੇ, ਜਿਹੜਾ ਮਾੜਾ ਮੋਟਾ ਹੋਣਾ ਤੇ ਕੱਚੇ ਆ ਸਾਰੇ। ਹੈ ਵੀ ਹੈ, ਇਹ ਤਾਂ ਕਿੱਡੇ ਕਿੱਡੇ ਜਦੋਂ ਅੱਗੇ ਆਏ ਸੀ ਤੇ ਰਹਿ ਹੀ ਨਹੀਂ ਗਏ ਕੋਈ।
ਨਾ ਲੋ ਜੀ।
ਇੱਧਰ ਹੀ ਦੇਖ,
ਹੈ ਨੀ
ਇਹ ਕਦੋਂ ਪੱਕਣੇ ਸੀ?
ਘੋਲਾ। ਇੱਧਰ ਨੂੰ ਆਇਆ ਨੰਨੂ।
ਪਾਗਲ।
ਹਾਂਜੀ ਵੀ ਮਾਰ ਲਈ ਅਸੀਂ ਝਾਤੀ ਇੱਧਰ ਆਪਣੇ ਪਲਾਟ 'ਚ।
ਇੱਥੇ ਖੜੀ ਆ ਦੇ, ਇੱਥੋਂ ਦੀ ਲੰਘ ਕੇ ਆਉਣਾ, ਦੇਖ ਕਿੰਨਾ ਖਲਾਰਾ ਇੱਥੇ ਤੇ ਨਹੀਂ ਆਉਣਾ।
ਆਹੋ, ਇੱਥੋਂ ਦੇਖੋ ਕਿੰਨਾ ਖਲਾਰਾ ਇੱਧਰਲੀ ਸਾਈਡ।
ਹਾਂ,
ਇੱਧਰ ਤਾਂ ਸਫਾਈ ਕਰ ਗਏ ਸੀ, ਇਸ ਕਰਕੇ ਇੱਧਰ ਬਚਾਅ ਆ। ਤਾਂ ਮੰਨੂ ਕਿਹੜੀ ਗਾਈ ਦੇਖਣੀ?
ਇਹ ਆ ਦੇ, ਇਹ ਬੂਟੇ ਨੂੰ ਅੰਬ ਕਿੰਨੇ ਸੋਹਣੇ ਲੱਗੇ ਆ, ਛੋਟੇ ਨੂੰ, ਉਹ ਨਿੱਕੇ ਜਿਹੇ ਨੂੰ ਅੰਬੀਆਂ ਨਿੱਕੀ ਨਿੱਕੀਆਂ।
ਉੱਥੇ ਹੈ ਨੀ। ਕਿੱਥੇ ਆ?
ਆਹ ਦੇਖ,
ਮੈਂ ਵੀ ਆ ਗਿਆ।
ਆਹ ਦੇਖ ਗਰੀਬੀ ਕਿੰਨਾ ਫਲ ਲੱਗਾ। ਆਹ ਤੇ ਛੋਟੇ
ਹਾਂ,
ਬੂਟਾ ਦੇ ਇੰਨੀ ਕੁ ਵਧੀਆ ਨਸਲ ਦਾ ਲਾਇਆ ਲੱਗਦਾ।
ਆ ਦੇਖੋ ਜੀ।
ਗੰਨੇ ਵੀ ਲਾਏ ਉਹ ਨੀ ਆਪਣੇ ਜੋਗੇ, ਫਲੀਆਂ ਵੀ ਲਾਈਆਂ।
ਹਨਾ ਆਏ ਅੰਬ ਦੇਖ ਤੂੰ ਕਿੱਦਾਂ ਲੱਗੇ ਹੋ ਆ। ਲੜੀ ਲੜੀ ਆ, ਮੈਨੂੰ ਲੱਗਦਾ ਮਿੱਠੇ ਅੰਬ ਆ ਇਹ।
ਨਿੱਕੇ ਨਿੱਕੇ ਆ।
ਪੋਤੇ ਕੱਚੇ ਆ, ਆਪਣੇ ਵੀ ਲੱਗੇ ਕੱਚੇ ਆ ਸਾਰੇ।
ਅਮਰੂਦ ਪੁੱਤ ਕੱਚੇ ਆ ਅਜੇ।
ਆਹ ਦੇ ਨਾ ਸਫਾਈ ਕਰਕੇ ਜਾਂਦਾ ਭਾਜੀ ਆ। ਅਗਲੇ ਆਉਂਦੇ ਰਹਿੰਦੇ, ਇਹ ਪਿੰਡ ਦੇ ਆ।
ਅੱਛਾ, ਇਹ ਕਿਹਨਾਂ ਦੇ ਆ? ਅੱਛਾ ਅੱਛਾ। ਚਲੋ ਆ
ਆਹ ਦੇ ਇਹਨੇ ਤਾਂ ਅੰਬੀਆਂ ਤੋਂ ਆਉਣ ਡਿਆ, ਅੰਬ ਕਿੰਨੇ ਸੋਹਣੇ ਲੱਗਦੇ।
ਆ ਦੇ, ਆ ਦੇ ਕੀ ਕਰ।
ਨਹੀਂ ਅੰਬੀਆਂ ਤੂੰ ਦੇਖ, ਲੜੀਆਂ ਜਿਹੀਆਂ ਨੀ ਲੱਗੀਆਂ ਜਿੱਦਾਂ ਅੰਗੂਰਾਂ ਦੀਆਂ ਹੁੰਦੀਆਂ ਹਨਾ।
ਹਾਂ,
ਘੇਰ ਵੀ ਇਹਨਾਂ ਕੈਮਰੇ 'ਚ ਖਿੱਚ।
ਖਿੱਚਦੀਆਂ।
ਇਹ ਆਉਂਦੀਆਂ ਪੂਰੀਆਂ।
ਆ ਦੇ,
ਇਹ ਕਿੰਨਾ ਸੋਹਣਾ ਫਲ ਲੱਗਾ ਵਾ। ਇਹ ਥੋੜਾ ਲਾਗੇ ਹੋ ਕੇ ਖਿੱਚ ਕੇ।
ਆ ਦੇ ਕਹਿੰਦਾ ਨੁਕ। ਆ ਦੇਖੋ ਜੀ।
ਮੈਨੂੰ ਤਾਂ ਬਹੁਤ ਸੋਹਣੀ ਲੱਗਦੀ ਨਿੱਕੀ ਨਿੱਕੀ। ਇਹ ਬੂਟਾ ਪੁੱਛਣਾ ਭਾਜੀ ਨੂੰ ਵੀ ਕਿੱਥੋਂ ਕੁ ਲਾਇਆ। ਇੰਨਾ ਕੁ ਤਾਂ ਗਮਲੇ 'ਚ ਵੀ ਲੱਗਾ ਹੋਵੇ ਤਾਂ ਵਧੀਆ।
ਹੈ।
ਗਮਲੇ 'ਚ।
ਹਾਂ, ਮੈਂ ਵੈਸੇ ਪਹਿਲੀ ਵਾਰੀ ਦੇਖਿਆ ਇੰਨੇ ਕੁ ਚ ਲੱਗਣਾ ਫਲ।
ਹਾਂ ਦੇ ਬੂਟੇ ਨੂੰ ਕਿੰਨਾ ਸੋਹਣਾ ਫਲ ਲੱਗਾ ਆ। ਇਹਨੂੰ ਵੀ ਨਿੱਕੇ ਜਿਹੇ ਨੂੰ ਉਦੋਂ ਲੱਗੀ ਹੋਈ ਸੀ।
ਜੀ ਆਪਾਂ ਪਲਾਟ 'ਚ ਆਪਣੇ ਝਾਤੀ ਮਾਰੇ।
ਆਹ ਨਹੀਂ ਆ ਬਾਹਰ ਜਿਹੜੇ ਕੋਈ ਬੈਠਾ ਕੋਈ ਛੱਡਣੀ ਇਧਰ।
ਉਹੀ ਲੋਕਾਂ ਨੂੰ ਇਹ ਵੀ ਨੀ ਪਤਾ ਲੱਗਦਾ ਹੈਗਾ ਵੀ ਪਲਾਟ ਆ ਕਿਸੇ ਦਾ।
ਆਹ
ਇੱਥੇ ਥੋੜੀ ਜਿਹੀ ਅਸੀਂ ਆਹ ਦੇ ਫਲਾਵਰ ਲੱਗਾ।
ਅਕਲ ਕਰੀਏ ਤੇ ਫੁੱਲ ਆ ਗੁਲਾਬ ਦੇ ਫੁੱਲ।
ਗੁਲਾਬ ਦੇ ਫੁੱਲ ਲੱਗਿਆ ਦੇਖੋ। ਆਪਾਂ ਵੀ ਏਦਾਂ ਲਾਵਾਂਗੇ।
ਵਧੀਆ।
ਇਹਦਾ ਪੱਲੇ ਦਾ ਹੀ ਰੌਲਾ ਇਸ ਮੁੰਡੇ ਦਾ।
ਨੰਨੂ ਰੌਲੀ ਕਿੱਦਾਂ ਪਾਉਂਦਾ।
ਉਹ ਕਹਿੰਦਾ ਕਿ ਮੈਨੂੰ ਅਮਰੂਦ ਨਹੀਂ ਮਿਲਿਆ।
ਬਾਥਰੂਮ ਤੇ ਨਹੀਂ ਆਇਆ।
ਉਹਨੂੰ ਤਾਂ ਸਾਨੂੰ ਜਾਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ ਕਿਉਂਕਿ ਠੰਡੀ ਠਾਰ ਹਵਾ ਦੇਖੋ।
ਠੰਡੀ ਹਵਾ ਓਦਾਂ ਮੈਂ ਕਹਿੰਦੀ ਪ੍ਰੀਤੀ ਕਿਤੇ ਇੱਧਰ ਹੀ ਆ ਜਾਈਏ ਆਰਾਮ ਨਾਲ ਹਨਾ।
ਆਹ ਹੋਰ ਯਾਰ
ਲਾਗੇ ਘਰ ਘੁਰ ਤਾਂ ਹੈਗੇ ਕਿਤੇ ਰੌਣਕ ਮੇਲਾ। ਉੱਥੇ ਤਾਂ ਆਪਣੇ ਲਾਗੇ ਕੁਛ ਹੈ ਤੇ ਨੀ ਗਾ।
ਰੌਣਕ ਮੇਲਾ। ਦਿਲ ਕਰਦਾ ਆ ਕਿ ਹਾਏ ਬਾਹਰ ਕੁਰਸੀਆਂ ਡਾ ਕੇ ਬੈਠੇ ਹੋਈਏ ਘਰਾਂ 'ਚ।
ਸੱਚ ਮੇਰਾ ਤਾਂ ਜੀ ਕਰਦਾ ਜਲਦੀ ਜਲਦੀ ਆ ਜਾਈਏ।
ਕੋਈ ਨਾ ਆ ਜਾਂਗੇ,
ਕੀ ਪਤਾ
ਜੇ ਮਾਲਕ ਨੇ ਚਾਹਿਆ ਤਾਂ ਜਲਦੀ ਆਵਾਂਗੇ।
ਮੇਰੇ ਘਰ ਬਸੋਂ ਆ ਹੁਣ ਆਲੇ ਦੁਆਲੇ ਆਪਾਂ ਨੂੰ ਇੱਥੇ ਆ ਕੇ ਕਿੰਨਾ ਸੋਹਣਾ ਲੱਗਦਾ।
ਮੰਨੂ ਕਿਉਂ ਸੁੱਟਣਾ ਤੂੰ?
ਮੈਂ ਕਿਹਾ ਆਲੇ ਦੁਆਲੇ ਸਾਰੇ ਬਸੋਂ ਆ।
ਸਾਰੇ ਹੀ ਇੱਧਰ ਘਰ ਬਣੇ ਪਏ ਆ, ਸਾਰੇ ਹੀ ਬਣੇ ਪਏ ਆ।
ਤੇ ਆਪਾਂ
ਸਿਰਫ ਸਾਡੇ ਵਾਲੀ ਸਾਈਡ ਜਿਹੜੇ ਆ ਦੋ ਤਿੰਨ ਘਰ ਉਹ ਬਣਦੇ ਪਏ ਆ।
ਆ ਪਿੱਛੇ ਵੀ ਆ ਘਰ ਆ ਸਾਰੇ ਪਿੱਛੇ ਵੀ ਆ, ਉਹ ਕੋਠੀ ਪਈ ਆ, ਆਹ ਪਈ ਆ ਇੱਧਰ।
ਹਾਂ, ਸਾਰੇ ਘਰ ਹੀ ਆ ਪਿੱਛੇ ਬੈਕ ਸਾਈਡ ਤੇ ਸਾਰੇ। ਹਾਂ, ਸਾਰੇ ਬਣੇ ਆ ਘਰ।
ਬਣੇ ਹੋਏ ਸਾਰੇ। ਹੋਰ ਕੀ। ਏਦਾਂ ਦਾ ਪਿੰਡ ਚੋਂ ਗਏ ਆ ਨਾ ਉੱਥੇ ਏਦਾਂ ਜੀ ਕਰਦਾ ਵੀ ਉੱਥੇ ਪਿੰਡ ਵਾਂਗੂ ਲੱਗਦਾ ਆ ਜਿੱਦਾਂ ਸਾਡੇ ਉੱਥੇ ਮੈਨੂੰ ਪੱਧਰਾ ਪੱਧਰਾ
ਚੱਲੀਏ। ਸਾਡੇ ਪਿੰਡ ਜਿਹੜਾ ਸੀਗਾ ਉੱਥੇ ਸਾਰੇ ਜਣੇ ਏਦਾਂ ਸੀ ਵੀ ਸਾਰੇ ਜਣੇ ਰਲੇ ਮਿਲੇ ਬੈਠੇ ਰਹਿੰਦੇ ਸੀਗੇ ਤੇ
ਆ ਕੇ ਬੈਠੀਆਂ ਰਹਿਣਾ ਮੇਰੇ ਕੋਲ ਸਾਰੇ। ਅਗਲੀਆਂ ਕਿੰਨਾ ਯਾਦ ਕਰਦੀਆਂ, ਤੂੰ ਸੁਣਦੀ ਆ ਦੇਖਦੀ ਆ ਜਦੋਂ।
ਆਹੋ ਹੁਣ ਵੀ ਕਹਿੰਦੇ ਸੀਗੇ ਦੀਦੀ ਹੁਣੀ ਕਹਿੰਦੇ ਕਿ ਹਾਂਜੀ
ਗਲੀ 'ਚ ਜਾਣ ਨੂੰ ਵੀ ਨੀ ਹੁਣ ਤਾਂ ਉੱਧਰ ਜੀ ਕਰਦਾ ਪਿੰਡ ਨੂੰ।
ਹੋ ਹੋ ਖਾਣੀ ਚੀਜੀ, ਹੋ ਹੋ ਖਾਣੀ ਚੀਜੀ।
ਆਹ ਦੇ ਅੰਬ ਕਿੱਦਾਂ ਲੱਗੇ ਆਹ ਦੇ।
ਆਹੋ ਇਹ ਕਿੰਨੇ ਸੋਹਣੇ ਲੱਗਦੇ ਆ ਨਾ।
ਹੁਣ ਕਿੰਨੇ ਸੋਹਣੇ ਲੱਗੇ ਕਿੱਡੇ ਕਿੱਡੇ ਅੰਬ। ਇਹ ਮਿੱਠੇ ਅੰਬ ਆ ਪ੍ਰੀਤੀ।
ਕਿਹੜੇ
ਮਿੱਠੇ ਆ।
ਇਹ ਮਿੱਠੇ ਆ?
ਪੱਕਣੇ ਵਾਲੇ ਆ।
ਚਲੋ ਜੀ, ਹੁਣ ਆਪਾਂ ਚੱਲੇ ਆਂ ਦੁਕਾਨ ਤੇ।
ਏਦਾਂ ਗੋਹਾ ਦੇਖ ਕੇ ਕਹਿੰਦਾ ਹੂੰ।
ਦੁਕਾਨ ਤੇ ਚੱਲ ਜੀਏ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ। ਆਪਾਂ ਆ ਚੁੱਕੇ ਆ ਹੁਣ ਘਰੇ ਤੇ ਘਰ ਆਣ ਕੇ ਬੈਠ ਚੁੱਕੇ ਆ ਤੇ ਮਨਵੀਰ ਹੁਣੀ ਖੇਡਦੇ ਪਏ ਆ ਮੰਮਾ ਦੇ ਨਾਲ। ਆਹ ਦੇਖੋ ਖੇਡਦੇ। ਹੁਣ ਅਸੀਂ ਕਰ ਲਈਏ ਕੰਮ ਕਾਰ ਘਰ ਦਾ ਤੇ ਵਿਕਰਮ ਦਾ ਫੋਨ ਜਿਹੜਾ ਸਾਰਾ ਟੁੱਟ ਚੁੱਕਿਆ। ਸੋ ਹੁਣ ਦੇਖਦੇ ਆ, ਕੁਛ ਹੱਲ ਕਰਦੇ ਆ ਫੋਨ ਦਾ। ਕੰਮ ਕਰਕੇ ਕਮਰੇ 'ਚ ਹੋ ਚੁੱਕੇ ਆ ਫ੍ਰੀ ਤੇ ਹੁਣ ਲੱਗੇ ਆਪਾਂ ਕਿਚਨ 'ਚ ਜਾਣ। ਪਹਿਲਾਂ ਜਿਹੜੇ ਭਾਂਡੇ ਆ ਇੰਨੇ ਜ਼ਿਆਦਾ, ਇੰਨੇ ਜ਼ਿਆਦਾ ਅੰਦਰ ਲੈ ਜਾਂਦੇ ਆ, ਸੋ ਉਹਨਾਂ ਨੂੰ ਹੁਣ ਆਪਾਂ ਲੈ ਕੇ ਚੱਲੀਏ। ਟੈਂਕੀ ਲਾਈ ਆ ਮੈਂ ਭਰਨੀ, ਮੈਂ ਕਿਹਾ ਟੈਂਕੀ ਭਰ ਲਈਏ, ਲਾਈਟ ਦਾ ਕੋਈ ਭਰੋਸਾ ਨਹੀਂ। ਸੋਚਿਆ ਵੀ ਚਲੋ ਜੀ ਪਹਿਲਾਂ ਰੋਟੀ ਖਾ ਲਈਏ, ਫੇਰ ਹੀ ਕਰਦੇ ਆ ਰਸੋਈ ਦਾ ਕੰਮ। ਮੈਨੂੰ ਸਾਡਾ ਦੇਖਦਾ ਪਿਆ ਕਾਰਟੂਨ ਤੇ ਮੀਂਹ ਦੀਆਂ ਕਣੀਆਂ ਜਿਹੜੀਆਂ ਮਾੜੀਆਂ ਮਾੜੀਆਂ ਪਈ ਜਾਂਦੀਆਂ ਪਈਆਂ, ਸੋ ਬਹੁਤ ਹੀ ਵਧੀਆ ਲੱਗਦਾ। ਤੇ ਹੁਮਸ ਬਹੁਤ ਜ਼ਿਆਦਾ ਹੋ ਚੁੱਕੀ ਆ, ਤਾਂ ਹਾਲ ਬਹੁਤ ਬੁਰਾ। ਦੇਖੋ ਇੱਕ ਵੀ ਪੱਤਾ ਨਹੀਂ ਹੁਣ ਹਿੱਲਦਾ। ਤੇ ਸਵੇਰੇ ਇੰਨੀ ਸੋਹਣੀ ਹਵਾ ਚੱਲਦੀ ਹੁੰਦੀ ਹੈ ਨਾ, ਤਾਂ ਕੋਈ ਕਹਿਰ ਦੀ ਗੱਲ ਨਹੀਂ। ਹੁਣ ਆਪਾਂ ਗਰਮੀ ਜਿਹੜੀ ਸੁਕਾ ਲਈਏ ਆਪਣੀ। ਰੋਟੀ ਖਾ ਚੁੱਕੇ ਆ ਤੇ ਮੰਮਾ ਖਾਈ ਜਾਂਦੇ ਪਏ ਰੋਟੀ। ਤੇ ਹੁਣ ਆਪਾਂ ਕਰ ਲਈਏ ਰਸੋਈ ਦਾ ਕੰਮ ਤੇ ਹੋ ਜਾਈਏ ਫ੍ਰੀ। ਸੋ ਆਪਾਂ ਹੁਣ ਫ੍ਰੀ ਹੋ ਜਾਈਏ ਜਲਦੀ ਜਲਦੀ, ਫਿਰ ਕੋਈ ਪਤਾ ਨਹੀਂ ਆ ਵਿਕਰਮ ਦਾ ਕਿ ਕਿੱਧਰ ਇਹਨਾਂ ਨੇ ਲੈ ਜਾਣਾ। ਸੋ ਹੁਣ ਆਪਾਂ ਜਿਹੜਾ ਪਾਣੀ ਆ ਠੰਡਾ ਠਾਰ ਹੋਇਆ ਵਾ, ਦੇਖੋ ਜੀ, ਵਾਹ ਜੀ ਵਾਹ। ਹਾਂਜੀ ਜੀ, ਆਪਾਂ ਹੋ ਗਏ ਆ ਕਿਚਨ ਚੋਂ ਕੰਮ ਕਰਕੇ ਹੋ ਗਏ ਫ੍ਰੀ। ਸੋ ਆਪਣਾ ਸਾਰਾ ਕੰਮ ਫ੍ਰੀ ਹੋ ਗਿਆ ਤੇ ਹੁਣ
ਇੰਨੀਆਂ
ਕਿੰਨੀਆਂ ਖਾਧੀਆਂ?
ਨੰਨੇ ਕਿੰਨੀਆਂ ਖਾਧੀਆਂ ਦੱਸ ਦੇ।
10।
ਤਿੰਨ। ਵਾਓ, ਦੋ ਦੋ ਤਿੰਨ।
ਕਿੰਨੀਆਂ ਖਾਧੀਆਂ? ਆ ਕੇ
ਵਾਹ।
ਹੈ ਕਹਿੰਦਾ ਆ ਗਿਆ ਉਹ, ਕਹਿੰਦਾ ਆ ਗਿਆ ਉਹਦਾ।
ਆ ਦੇ ਮੜੀ ਚੁੰਨੀ।
ਉਰੇ ਆ, ਇੱਧਰ ਆ ਜਾ, ਚਲਾਈਏ, ਇੱਧਰ ਆ ਓਏ।
ਕੌਣ ਆ ਗਿਆ? ਆ ਗਿਆ ਜੀ ਉਹਨਾਂ ਦਾ ਕੰਮ
ਆ ਦੇ ਤਾਂ ਪਹਿਲਾਂ ਨੀ ਉਹ ਦੁਕਾਨ ਦੀ ਵਾਲੀ।
ਆ।
ਯਾਰ ਆ ਜਿਹੜਾ ਤੇਰੇ ਵਾਲਾ ਆ, ਇਹਦਾ ਮੋਹਰੇ ਟਾਇਰ ਤੋੜਤਾ ਪੇ ਦੇ ਪੁੱਤ ਨੇ ਰਾਤੀ ਤੇ।
ਇੱਕ ਉੱਥੋਂ ਲਿਆ ਸੀ
ਇਹ ਉਹ ਆਪੇ ਅੱਗੇ ਨੂੰ ਆਉਂਦੇ ਆ।
ਆ ਰੇ ਦੋ ਟਾਇਰ ਵਾ ਤੇ ਮੋਹਰਲਾ ਟਾਇਰ ਲਾਤਾ ਰਾਤੀ ਮੈਂ
ਪੈਰ
ਮੈਂ ਕਿਹਾ ਇਹਨੂੰ ਟਾਇਰ ਲਾ ਦਈਏ, ਆ ਨੀ ਨਿਕਲਣਾ।
ਲੱਭਾ ਤੇ ਮੋਹਰੇ ਤੋੜ ਕੇ ਰਾਤ ਟੁੱਟੀ ਲਾਤੀ ਇਹਦੀ ਅੱਜ।
ਕਿਹੜੇ
ਉਹ ਟਾਇਰ ਲਾ ਦੇ, ਇਹਦੇ ਟਾਇਰ ਇਹਨੂੰ ਇੱਥੇ ਲਾ ਦੇ।
ਜਿਹੜਾ ਤੇ ਮੋਹਰੇ ਟਾਇਰ ਇਹਦਾ ਵੀ ਸਾਰਾ ਸਮਾਨ ਹੈਗਾ ਹੀ ਆ।
ਇਹਦਾ ਹੈਗਾ, ਇਹ ਨਿਕਲਦੇ ਪਾਰ ਨਿਕਲ ਜਾਂਦੇ ਨੇ।
ਪੈਰ।
ਓਏ ਆ ਨੀਲੇ ਪਾਰ ਵਾ ਉਹਦੇ।
ਹਾਂਜੀ ਜੀ, ਅਸੀਂ ਹੁਣ ਚੱਲੇ ਆ ਬਾਹਰ ਨੂੰ ਘੁੰਮਣ ਤੇ ਨੰਨੂ ਕਹਿੰਦਾ ਕਿ ਮੈਨੂੰ
ਉਹ ਨੰਨੂ ਕਹਿੰਦਾ ਮੈਨੂੰ ਪਕੜ
ਨੰਨੂ ਨੂੰ ਫੜਦੇ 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 ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ। ਆਹ ਦੇਖੋ,
ਪਕੜ ਲਿਆ, ਪਕੜ ਲਿਆ,
ਆ ਲੈ, ਭੱਜ ਭੱਜ ਭੱਜ, ਫੜ ਲਿਆ।
ਪਕੜ ਲਿਆ।
ਦੇਖੋ ਖੇਡਦਾ। ਓਦਾਂ ਨਹੀਂ ਤਾਂ ਜਿੱਦ ਬਹੁਤ ਕਰਦਾ ਹੁੰਦਾ ਜਾਣ ਦੀ, ਤੇ ਅੱਜ ਇਹਨੇ ਜਿੱਦ ਨਹੀਂ ਕੀਤੀ ਜਾਣ ਦੀ। ਇਹਨੂੰ ਅੱਗੇ ਹੁੰਦਾ ਕਿ ਮੈਨੂੰ ਪਾਪਾ ਲੈ ਜਾਵੇ, ਬਸ ਅਸੀਂ ਚੱਲ ਜਾਈਏ।
ਪਕੜ।
ਅੱਜ ਇੱਕ ਹੁਣ ਇੱਕ ਅੱਧੀ ਵਾਰੀ ਕਹਿੰਦਾ, ਜਿੱਦ ਨਹੀਂ ਨਾ ਕਰਦਾ ਇੰਨੀ।
ਹਾਂ, ਉਹ ਵੀ ਵਿੱਚ ਮੈਂ ਕਿਹਾ ਆ ਜਾ ਖੇਡੀਏ ਆਪਾਂ।
ਆ ਦੇ ਆ ਗਿਆ, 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 ਆ ਗਿਆ।
ਪਕੜ ਲਿਆ,
ਫੜ ਲਿਆ, ਪਕੜ ਲਿਆ, ਪਕੜ ਲਿਆ, ਪਕੜ ਲਿਆ, ਪਕੜ ਲਿਆ।
ਪਕੜ ਹੋ ਗਿਆ।
ਮੈਨੂੰ ਪਕੜ ਹੋ ਗਿਆ। ਚੱਲ ਹੁਣ ਤੂੰ ਦਾਦੀ ਨੂੰ ਫੜ, ਤੁਸੀਂ ਦਾਦੀ ਨੂੰ ਫੜੋ।
ਤੂੰ ਮੈਨੂੰ ਪਕੜ।
ਨੰਨੂ ਦਾਦੀ ਨੂੰ ਫੜੋ। ਆ ਦੇਖੋ ਫੜਦਾ ਦਾਦੀ ਨੂੰ। ਆਹ ਦੇਖੋ ਜੀ, ਦਾਦੀ ਨੂੰ ਫੜਦਾ, ਦਾਦੀ ਨੂੰ ਫੜਦਾ। ਦੇਖੋ, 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 ਦੇਖੋ।
ਰੁਕ,
ਨੁਕ। ਆਹ ਦੇਖੋ,
ਕਹਿੰਦਾ ਰੁਕ, ਲੈਣ ਚੱਲਿਆ,
ਆਹ ਗੱਡੀ ਲੈਣ ਚੱਲਾ। ਗੱਡੀ ਦੇ ਨਾਲ ਤਾਂ ਤੇਜ਼ ਭੱਜ ਹੁੰਦਾ ਨਾ ਜ਼ਿਆਦਾ।
ਸਾਹ ਚੜ ਗਿਆ। ਹਾਂ, ਗੱਡੀ ਦਾ ਸਹਾਰਾ
ਇਹ ਵੀ ਖੱਬੂ ਹੀ ਆ ਪਿਓ ਵਾਂਗੂ।
ਆ ਗਿਆ ਤੈਨੂੰ। ਆ ਵੀ ਮੇਰੀ ਗੱਡੀ ਆ, ਮੈਂ ਆਪਣੀ ਗੱਡੀ 'ਚ ਬਹਿ ਜਾਣਾ।
ਆਹ ਦੇ ਆ ਗਿਆ, ਆਹ ਦੇ ਇਹਨਾਂ ਦੀ ਗੱਡੀ, ਆਹ ਦੇ ਗੱਡੀ, ਗੱਡੀ।
ਆ ਮੇਰੀ ਗੱਡੀ
ਨਿਆਣੇ ਨੂੰ ਖੜਾਉਣ ਲਈ ਮੰਮਾ। ਉਹ ਦੇਖੋ ਜੀ,
ਯਾ, ਮੇਰੀ ਗੱਡੀ ਮੇਰੀ ਆ, ਉਹ ਮੇਰੀ ਆ, ਕਿਰਨ ਵਾਲਾ ਦੀ ਗੱਡੀ ਆ।
ਕਰਨ ਵਾਲਾ ਦੀ ਗੱਡੀ।
ਲੋਕੀ ਅੱਗੇ ਕਹਿੰਦੇ ਕਿਰਨ ਵਾਲਾ ਦੀ ਗੱਡੀ, ਗੱਡੀ ਨਵੀਂ ਆਈ ਆ, ਨਵੀਂ ਗੱਡੀ ਆ ਸਾਡੀ, ਕਿਰਨ ਵਾਲਾ ਦੀ ਗੱਡੀ ਹਨਾ।
ਇਹ ਕਰਨ ਵਾਲਾ ਜੀ ਦੀ ਨਵੀਂ ਗੱਡੀ ਆ ਚੰਗੀ।
ਚੱਕ ਦੇ ਫੱਟੇ ਇਹਨਾਂ ਨੂੰ, ਤੂੰ ਚਲਾ, ਆਪਣੀ ਗੱਡੀ ਆ, ਆਪਾਂ ਨੀ ਕਿੱਥੋਂ ਡਰਦੇ। ਆ ਜਾ, ਆ ਜਾ, ਜਲਦੀ ਚਲਾਓ, ਬੈਕ ਕਰੋ,
ਬਾਲ ਖੜੇ ਕਰ ਲਓ ਆਪਣੇ ਹੁਣ ਜਲਦੀ ਜਲਦੀ।
ਜਮੀ ਜਮੀ। ਉਹ ਟਾਇਰ ਪੈਂਚਰ ਹੋ ਗਿਆ।
ਟਾਇਰ ਦੇ ਏਦਾਂ। ਓਹੋ,
ਚਲੋ ਆਪਾਂ ਗੱਡੀ ਠੀਕ ਕਰਾਉਨੇ ਆ।
ਦੇਖੋ ਟਾਇਰ ਪੈਂਚਰ ਰਹਿ ਗਿਆ।
ਪੈਂਚਰ
ਟਾਈਮ
ਚਲਾਈ ਵੀ ਹੈ ਤੂੰ?
ਹਵਾ ਹੁਣ ਨੰਨੂ ਹੁਣ।
ਚੱਲਦੀ ਕਿੱਥੋਂ ਇਹ? ਚਲਾਓ। ਵਾਹ, ਚਲਾ। ਆ ਕਹਿੰਦਾ।
ਪਤਾ ਨਹੀਂ।
ਪਤਾ ਨੀ ਕਿਹੜੀ ਭਾਸ਼ਾ ਬੋਲਦਾ ਬਾਖੋ।
ਹੈ ਮੰਨੂ।
T T T T T. ਚਲੋ ਲੈ ਕੇ ਚਲੋ।
ਹੁਣ ਅਸੀਂ ਚੱਲੇ ਆਂ ਜੀ ਬਾਹਰ। ਆ ਜਾਓ ਤੁਸੀਂ ਵੀ ਆ ਜਾਓ।
ਤੋਂ ਬਾਂਹ ਦੁਖਦੀ ਕਰਕੇ ਦੇਖ ਆ ਹਰਿਆਈ ਲਾਈ।
ਆਹੋ, ਆ ਕਿੱਦਾਂ ਹੋ ਗਿਆ?
ਬਹੁਤ ਕੰਮ ਖਰਾਬ ਹੋਇਆ ਆ ਹਰਿਆਈ। ਇੱਥੋਂ ਤਿਲਕਣਾ ਬੜਾ ਬੁਰੀ ਤਰ੍ਹਾਂ ਹੈ ਜਿਹੜਾ ਹੋ ਗਿਆ ਇੱਧਰ ਨੂੰ ਸ਼ਰਾਬੀ ਖਰਾਬੀ।
ਹਰਿਆਈ ਕਿੱਦਾਂ ਹੋ ਗਈ ਨਾ ਇੱਥੇ।
ਮੈਂ ਚੰਗੀ ਭਲੀ ਡਿੱਗ ਗਈ ਸੀ ਉਦੋਂ।
ਆਹੋ।
ਆ ਬਹੁਤ ਤਿਲਕਣ ਹੋਈ ਆ।
ਇੱਥੇ ਮੰਮਾ ਡਿੱਗੇ ਸੀ ਉਦੋਂ, ਇੱਥੇ ਤਾਂ ਬਾਹਲਾ ਹੀ ਬੁਰਾ ਹਾਲ ਹੋ ਗਿਆ ਆ।
ਬਹੁਤ ਜ਼ਿਆਦੀ ਬਾਂਹ ਮੇਰੀ ਉਦੋਂ ਦੀ ਦੁਖਦੀ ਆ। ਆਹ ਪਤਾ ਨੀ ਕੀ ਕੋਈ ਕੂੜਾ ਜਿਹਾ ਕੋਈ ਸੱਟ ਕੇ ਗਿਆ ਹਨਾ।
ਅੱਜ ਮੌਸਮ ਓਦਾਂ ਠੰਡਾ ਵੈਸੇ। ਟਰਾਂਸਫਾਰਮ ਕਿਹੜਾ ਹੁੰਦਾ ਪਿਆ?
ਉਹ ਸਾਹਮਣੇ।
ਅੱਛਾ, ਇੱਥੇ ਸਾਡੇ ਅੱਜ ਟਰਾਂਸਫਾਰਮ ਸੜਦਾ ਪਿਆ ਸੀ ਜੀ। ਕਿਹੜਾ ਟਰਾਂਸਫਾਰਮ ਆ?
ਹਾਂ ਤਾਂ ਸਾਹਮਣੇ ਇੱਥੇ ਸੀ ਅੱਗ ਨਿਕਲੀ।
ਆਹ ਵਾਲਾ? ਅੱਛਾ।
ਹਾਂ।
ਅੱਛਾ, ਭਈਆ ਨੂੰ ਬਹੁਤ ਖਾਦਾ ਨਾ।
ਹਾਂ।
ਸੋ ਅਸੀਂ ਆਏ ਬਾਹਰ ਘੁੰਮਣ, ਹੁਣ ਦੇਖਦੇ ਆ।
ਹੈ।
ਵਿੱਕੂ ਹੁਣੀ ਗਏ ਹੋਏ ਆ ਫੇਰ।
ਬਾਹਰ ਵੇਲਾ ਹਰਿਆ ਹਰਿਆ, ਪਤਾ ਕੀ ਚੱਕਰ ਆ? ਬਾਹਰ ਪਹਿਲਾਂ ਦੇਖੀ ਝੋਨੇ ਪੱਕ ਕੇ ਲਾਲ ਲਾਲ ਦਿਸਣ ਲੱਗ ਜਾਣਾ।
ਆਹੋ।
ਹੁਣ ਝੋਨੇ ਹਰਿਆਈ ਹਰਿਆਈ ਦਿਸਦੀ ਆ।
ਆਹੋ।
ਜਦੋਂ ਕਣਕਾਂ ਹੁੰਦੀਆਂ ਉਦੋਂ ਦੇ ਤਾਂ ਚਿੱਟਿਆਈ ਚਟਿਆਈ ਚ ਕਣਕਾਂ ਵੀ।
ਨੰਨੂ ਇੱਧਰ ਆ ਜਾ ਤੂੰ।
ਮੰਮੀ ਆ ਜਾ। ਹਰਮਨ ਜਾ ਇੱਥੇ ਫੇਰ ਨਾ ਖੜਾ ਉਧਰ ਨੂੰ ਆ ਜਾ। ਮੈਨੂੰ ਆ ਚਲੀਏ।
ਇਹ ਆਪਣੇ ਪਾਪਾ ਨੂੰ ਜ਼ਿਆਦਾ ਕਰਦਾ ਰਹਿੰਦਾ।
ਉੱਠੋ, ਪਾਪਾ ਮੇਰੇ ਆ। ਪਾਪਾ ਮੇਰੇ। ਜਿਹੜਾ ਸਾਨੂੰ ਇਹਨੀ ਮੇਲੇ ਦਾ ਨੀ ਦੱਸਿਆ ਜਦੋਂ ਗਈਆਂ ਹੈ।
ਆਹੋ।
ਤੁਸੀਂ ਫੋਨ ਕਰ ਦੋ, ਉਦਾਂ ਤੁਸੀਂ ਫੋਨ ਕਰਦੀਆਂ, ਏਦਾਂ ਤੁਸੀਂ ਫੋਨ ਹੀ ਨਹੀਂ ਕਰ ਸਕਦੀ। ਵੀ ਅੱਜ ਮੇਲਾ ਹੈ ਜੇ ਆ ਜਾ ਤੁਹਾਨੂੰ ਇਹ ਨੀ ਪਤਾ ਲੱਗਦਾ ਹੈਗਾ।
ਚਲੋ
ਮੈਨੂੰ ਆਪਾਂ ਚੱਲੇ।
ਚਲ ਆ ਜਾਓ। ਅਸੀਂ ਹੁਣ ਕਰਦੇ ਪਏ ਆ ਜੀ ਵੇਟ ਇਹਨਾਂ ਦੀ, ਤੇ ਗਏ ਹੋਏ ਆ ਆਪਣਾ ਫੋਨ ਠੀਕ ਕਰਾਉਣ ਲਈ। ਫੋਨ ਜਿਹੜਾ ਸਾਡਾ ਸਾਰਾ ਖਰਾਬ ਹੋ ਚੁੱਕਿਆ ਆ ਤੇ ਬਹੁਤ ਹੀ ਜ਼ਿਆਦਾ ਜ਼ਿਆਦਾ ਮੂਡ ਖਰਾਬ ਹੋਇਆ ਪਿਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਫੋਨਾਂ ਤੇ ਹੀ ਤਾਂ ਸਾਰਾ ਕੰਮ ਆ। ਸੋ ਇਸ ਕਰਕੇ ਫੋਨ ਜਿਹੜੇ ਸਾਡੇ, ਮੇਰੇ ਵਾਲਾ ਫੋਨ ਜਿਹੜਾ ਇਹ ਵੀ ਟੁੱਟਾ ਹੋਇਆ ਆ, ਇਹ ਮਨਵੀਰ ਨੇ ਤੋੜ ਦਿੱਤਾ ਸੀਗਾ, ਤੇ ਵਿਕਰਮ ਦਾ ਫੋਨ ਤਾਂ ਟੁੱਟਾ ਹੀ ਟੁੱਟਾ। ਤੇ ਉਹਨਾਂ ਨੇ ਅੱਜ ਜਿੰਮ ਚੋਂ ਆਂਦੇ ਪਏ, ਸ਼ਾਇਦ ਉਹਨਾਂ ਦਾ ਜਿੰਮ ਚੋਂ ਫੋਨ ਟੁੱਟ ਗਿਆ। ਸੋ ਇਸ ਕਰਕੇ ਅੱਜ ਫੋਨ ਅੱਜ ਸਵੇਰ ਦੇ ਭੱਜੇ ਦੌੜੇ ਫਿਰਦੇ ਆ ਫੋਨਾਂ ਲਈ। ਤੇ ਬਾਕੀ ਹੁਣ ਦੇਖਦੇ ਆ ਜਦੋਂ ਆਉਂਦੇ ਆ। ਇੱਕ ਸਾਡਾ ਹੋਰ ਇੱਕ ਕੰਮ ਹੋ ਗਿਆ, ਉਹਦੇ 'ਚ ਵੀ ਬਹੁਤ ਕੰਮ ਖਰਾਬ ਹੋ ਗਿਆ। ਦਾਦੀ ਪਤਾ ਨਹੀਂ ਕਿੱਥੇ ਗਏ। ਦਾਦੀ ਪਤਾ ਨਹੀਂ ਹੁਣ ਲੱਭਦਾ ਦਾਦੀ ਨੂੰ। ਬੈਠ ਗਿਆ ਗੱਡੀ 'ਚ। ਮੁੰਡੇ ਦੇ ਹਾਈ ਹੋਈ ਆ,
ਹਾਂ, ਇਹ ਕਿੱਦਾਂ? ਕੀ ਲੱਗਾ ਮੈਨੂੰ?
ਹਾਈ ਹੋ ਗਈ ਉਹਦੇ।
ਕਿੱਥੇ ਕੀ ਲੱਗਾ? ਬੱਟੇ? ਹਾਂ, ਬੱਟਾ।
ਉਹ ਕਿੱਥੇ ਲੱਗ ਗਏ?
ਤੇ ਹੁਣ ਦਵਾਈ ਆਂਦੀ? ਕਿੱਥੋਂ ਲਿਆਏ? ਕਿਹੜੇ ਡਾਕਟਰ ਦੇ? ਦੂਜੇ ਦੇ ਪਾਪਾ ਲੈ ਕੇ ਗਿਆ ਏ।
ਉਹ ਤੁਰ ਨਹੀਂ ਹੁੰਦਾ
ਹਾਏ,
ਹੁਣ, ਸਿੱਧਾ ਤੁਰਨ ਲੱਗ ਗਿਆ।
ਹੌਲੀ ਹੌਲੀ ਹਾਈ ਹੋ ਗਈ ਨਾ ਹੌਲੀ।
ਹਾਏ, ਤੁਰ ਨਹੀਂ ਹੁੰਦਾ ਵਿਚਾਰੇ ਕੋਲੋਂ। ਹਾਂਜੀ ਹਾਂਜੀ ਜੀ, ਹੁਣ ਆਪਾਂ ਆ ਚੁੱਕੇ ਹਾਂ ਬਾਹਰ
ਬਾਹਰਲੀ ਹਵਾ ਲਓ, ਠੰਡਾ ਠੰਡਾ ਮੌਸਮ ਹੋਇਆ ਹੈ।
ਤੇ ਮੌਸਮ ਠੰਡਾ ਠੰਡਾ ਹੋ ਚੁੱਕਾ ਹੈ।
ਹਨਾ, ਵਧੀਆ ਲੱਗਦਾ ਨਾ।
ਯੈਸ, ਠੰਡਾ ਆ।
ਨਹੀਂ ਤਾਂ ਇੱਥੇ ਧੁੱਪ ਕਿੰਨੀ ਟੈਕਵੀਂ ਹੁੰਦੀ ਆ।
ਔਰ
ਸਮਝ ਲੈ ਧੁੱਪੇ ਬੈਠੀਆਂ ਆਪਾਂ।
ਕੀ
ਗੱਡੀ ਸਾਈਡ ਕਰੋ ਕਹਿੰਦਾ ਆਪਣੀ।
ਗੱਡੀ ਆਪਣੀ ਕਰੋ ਤੁਸੀਂ ਸਾਈਡ।
ਆ ਜਹਾਜ਼ ਮਿਲਿਆ ਇਹਨੂੰ ਬਾਬੇ ਦੇ ਕੱਲ ਰਾਜਾ ਸਾਹਿਬ ਤੋਂ।
ਹਾਂ,
ਇਹਨੇ ਦੇਖ ਕੀ ਕਰਤਾ, ਉਹਦੇ ਟਾਇਰ ਟੂਰ ਲਾ ਲਏ।
ਸਾਰੇ ਹੀ ਇਹਨੇ ਟਾਇਰ, ਇਹ ਇੱਕ ਵੀ ਖਿਡੌਣਾ ਰਹਿਣ ਨਹੀਂ ਦਿੰਦਾ।
ਖਿਲਾਉਣੇ ਸਭ ਖਿਲਾਰ ਦਿੰਦਾ ਆ। ਸਾਡਾ ਮੁੰਡਾ ਆ, ਸਾਨੂੰ ਤੰਗ ਬਹੁਤ ਕਰਦਾ। ਕੋਈ ਦੁਆ ਦਿਓ, ਦੱਸਿਓ ਕਿ ਮੁੰਡਾ ਸਾਡਾ ਸਹੀ ਰਵੇ ਸਾਡੇ ਨਾਲ। ਇਹ ਸਾਨੂੰ ਬੋਲਦਾ ਬਹੁਤ ਆ, ਸਾਨੂੰ ਤੰਗ ਬਹੁਤ ਕਰਦਾ।
ਚੱਪਲ ਆਪ ਹੀ ਲੈ ਕੇ ਆਓ।
ਆ ਦੇ ਲੈ, ਮੂੰਹ ਦੇ ਕਿੱਦਾਂ ਬਣਾਇਆ ਆ ਉਹਨੇ। ਲੈ ਲੈ,
ਉਧਰੋਂ ਦੀਸ਼ਿਕਾ ਦੀ ਇਹਨੇ ਚੱਪਲ ਲੈ ਆਂਦੀ, ਕਹਿੰਦਾ ਵੀ ਹਾਂ, ਮੈਨੂੰ ਕਹਿੰਦਾ ਚੱਪਲ ਦੇ ਹੀ ਦੇ।
ਉਹ ਜਿਹੜੀ ਦੇਖਦਾ ਜਿੱਥੇ ਜਾਂਦਾ ਉੱਥੇ ਕਹਿੰਦਾ ਮੈਨੂੰ ਦੇ ਦਿਓ।
ਹੁਣ ਦੀਦੀ ਨੇ ਦੀਸ਼ਿਕਾ ਤੋਂ ਚੋਰੀ ਦਿੱਤੀ ਫਿਰ ਮੁੜ ਕੇ ਚੱਪਲ, ਕਹਿੰਦੇ ਕਿ ਉਹਨੂੰ ਪਤਾ ਨਾ ਲੱਗ ਜੇ।
ਹਨਾ। ਹਾਂ, ਬਾਹਰੋਂ ਲਿਆਇਆ।
ਇੱਕ ਮਿੰਟ ਰੁਕਿਓ, ਬਾਹਰੋਂ ਹੀ ਲੱਗਾ ਲੱਗਦਾ। ਭਾਬੀ ਸਤਿ ਸ਼੍ਰੀ ਅਕਾਲ।
ਅੱਜ ਤਾਂ ਸਾਰੀ ਦਿਹਾੜੀ ਠੰਡਾ ਰਿਹਾ ਨਾ ਮੌਸਮ।
ਹਾਂਜੀ, ਸਹੀ ਗੱਲ ਏਦਾਂ ਦਾ ਰਵੇ ਡੇਲੀ।
ਡੇਲੀ ਰਵੇ ਇਹ ਤਾਂ, ਮੀਂਹ ਨਾ ਆਵੇ। ਹਨਾ, ਮੀਂਹ ਆਏ ਤਾਂ ਗੰਦ ਬਹੁਤ ਪੈਂਦਾ।
ਸਹੀ ਗੱਲ ਆ। ਤੇ ਸਾਡਾ ਜਿਹੜਾ ਅੱਜ ਦਾ ਫੋਨ ਆ ਤੇ ਉਹ ਹੋ ਗਿਆ ਖਰਾਬ। ਖਰਾਬ ਅੱਜ ਗਿਆ ਸੀਗੇ ਵਿਕਰਮ ਜਿਮ ਤੇ ਇਸ ਕਰਕੇ ਫੋਨ ਜਿਹੜਾ ਟੁੱਟ ਗਿਆ ਆ।
ਤੇ ਡਿੱਗ ਪਿਆ
ਸੋ ਇਸ ਕਰਕੇ ਹੁਣ ਫੋਨ ਜਿਹੜਾ ਉਹ ਸਹੀ ਪਤਾ ਨਹੀਂ ਕਰਾਉਂਦੇ ਪਏ ਆ ਜਾਂ ਕਰਾਉਣਾ ਆ, ਤੇ ਹਜੇ ਪਤਾ ਨਹੀਂ ਆ ਸਾਨੂੰ।
ਉਹਨਾਂ ਦੀਆਂ।
ਬਾਕੀ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਤੁਹਾਨੂੰ ਵੀ ਪਤਾ ਕਿ ਉਦੋਂ ਆਪਾਂ ਨਵਾਂ ਜਿਹਾ ਹੀ ਲਿਆ ਸੀਗਾ, ਉਦੋਂ ਆਪਾਂ ਨਵਾਂ ਜਿਹਾ ਲਿਆ ਸੀਗਾ ਫੋਨ, ਹਜੇ ਥੋੜ੍ਹਾ ਟਾਈਮ ਹੀ ਹੋਇਆ ਆ।
ਉੱਥੇ ਸਾਡਾ ਕੰਮ ਚੱਲਦਾ ਆ। ਸਹੀ ਨਹੀਂ ਨਿਕਲਿਆ ਨਾ ਉਹ ਫੋਨ।
ਤੇ
ਪਹਿਲਾਂ ਓਦਾਂ ਖਰਾਬੀ ਕਰਦਾ ਰਿਹਾ, ਹੁਣ ਡਿੱਗ ਕੇ ਖਰਾਬ ਹੋ ਗਿਆ।
ਹਜੇ ਤਾਂ ਹੁਣ ਡਿੱਗ ਕੇ ਖਰਾਬ ਹੋ ਗਿਆ, ਡਿੱਗ ਕੇ ਇੱਦਾਂ ਖਰਾਬ ਹੋ ਗਿਆ ਕਿ ਉਹਦੇ ਤੇ ਲਾਈਨਾਂ ਆ ਗਈਆਂ ਸਿੱਧੀਆਂ ਹੀ।
ਹਨਾ। ਕੋਈ ਜੜੇ ਹੁਣ ਤਾਂ ਤਿੰਨ ਚ ਕਿੰਨੀਆਂ ਆ ਗਈਆਂ ਪੂਰਾ ਹੀ।
ਲਾਈਨਾਂ ਆ ਗਈਆਂ ਉੱਤੇ। ਹੋਰ ਤੇ ਮਤਲਬ ਜਿੰਨੇ ਦਾ ਅਸੀਂ ਫੋਨ ਲਿਆ, ਦੁੱਗਣੇ ਸਾਡੇ ਉੱਤੇ ਪੈਸੇ ਲੱਗੇ ਹੀ ਆ।
ਅੱਗੇ ਲੱਗ ਗਈ।
ਮਤਲਬ ਉਹਦੇ ਤੇ ਲੱਗੇ ਹੀ ਲੱਗੇ ਪੈਸੇ ਜਿੱਦਣ ਦਾ।
ਜਿੱਦਣ ਦਾ ਆਂਦਾ ਕਦੀ ਕਿਤੇ ਕੁਛ ਹੋ ਜਾਂਦਾ ਉਹਨੂੰ, ਕਦੀ ਕੁਛ।
ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ, ਇਸ ਕਰਕੇ ਤਾਂ ਮਤਲਬ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ ਫੋਨ ਦਾ ਤਾਂ, ਮਤਲਬ ਮੂਡ ਆਫ ਹੋਇਆ ਪਿਆ ਅੱਜ।
ਮਨ ਦੁਖੀ ਹੋਇਆ ਪਿਆ ਸਵੇਰ ਦਾ।
ਤੇ ਵੀ ਕਰਨਾ ਕੀ ਆ ਹਨਾ, ਤੇ ਫੋਨ ਵੀ ਤੁਹਾਨੂੰ ਪਤਾ ਕਿ ਜ਼ਰੂਰੀ ਆ, ਘਰ ਦੇ ਵਿੱਚ ਵੀ ਫੋਨ ਮਤਲਬ ਜ਼ਰੂਰੀ ਆ। ਤੇ ਹੁਣ ਸਮਝ ਜਿਹੀ ਨਹੀਂ ਲੱਗਦੀ ਹੈਗੀ ਵੀ ਕਰੀਏ ਕੀ, ਕਰੀਏ ਕੀ ਜਾਂ ਨਾ ਕਰੀਏ।
ਆ ਵੀ ਇਹਨੂੰ ਵੀ ਡੱਬ ਪੈ ਗਿਆ ਇਹ ਨੀ।
ਉਹੀ।
ਇਹਦਾ ਉੱਪਰਲਾ ਸ਼ੀਸ਼ਾ ਟੁੱਟਾ ਕਿ ਜਾਂ ਸਕਰੀਨ ਟੁੱਟੀ ਇਹਦੀ?
ਇਹਦੀ ਸਕਰੀਨ ਵੀ ਟੁੱਟ ਗਈ ਆ।
ਹੂੰ।
ਹਾਂਜੀ।
ਚੱਲ ਕੋਈ ਗੱਲ ਨੀ, ਆਪੇ ਹੀ ਬੰਦ ਹੋਊਗਾ ਕੁਛ ਨਾ ਕੁਛ।
ਕਰਤੀ ਬੰਦ ਗੱਡੀ। ਇਹ ਕੀ ਆ? ਪੁੱਛੋ ਤੂੰ ਕਿ ਕੀ ਆ? ਪੁੱਛ ਪੁਸ਼ਪਾ। ਕੀ? ਤੇ ਬਾਕੀ ਹੁਣ ਦੇਖਦੇ ਆ, ਜਦੋਂ ਆਉਂਦੇ ਆ ਉਦੋਂ ਕੀ ਪਤਾ ਲੱਗਣਾ ਫੋਨ ਦਾ ਸਾਨੂੰ ਤਾਂ। ਤੇ ਕੀਤਾ ਸੀਗਾ ਮੈਂ ਫੋਨ ਇੱਕ ਵਾਰੀ ਵੈਸੇ ਤਾਂ, ਤੇ ਉਦੋਂ ਬੈਠੇ ਹੋਏ ਸੀਗੇ ਭਾਜੀ, ਬਾਕੀ ਪਤਾ ਨਹੀਂ।
ਉਹ ਕਿਹੜਾ ਅੱਜ ਇਹਨੂੰ ਠੀਕ ਕਰਕੇ ਦੇ ਦੇਣਾ।
ਟਾਈਮ ਤੇਰਾ ਕੀ ਹੋ ਗਿਆ?
ਖਰਾਬ ਮਨ ਜਿਹਾ ਦੁਖੀ ਹੋਇਆ ਪਿਆ ਸਵੇਰ ਦਾ, ਜਦੋਂ ਦਾ ਉਹਦਾ ਫੋਨ ਟੁੱਟ ਗਿਆ, ਉਹ ਓਦਾਂ ਹੀ ਦੁਖੀ ਜਿਹੀ ਜਾਂਦਾ, ਦੁਖੀ ਹੋਇਆ ਕੀ ਕਰੀਏ, ਚੀਜ਼ਾਂ ਹੀ ਖਰਾਬ ਹੋਈ ਜਾਂਦੀਆਂ।
ਬਹੁਤ ਹੀ ਮੂਡ ਖਰਾਬ ਆ।
ਹਨਾ। ਇੱਕ ਜਦੋਂ ਮੀਂਹ ਪੈ ਜਾਂਦਾ ਇੱਥੇ ਸੱਪ ਕੀੜਾ ਹੀ ਬੜਾ ਆਉਂਦਾ ਰੱਬ ਮੋੜਾ। ਮੈਂ ਤਾਂ ਕਹਿੰਦੀ ਮੀਂਹ ਨਾ ਪਵੇ, ਇੱਦਾਂ ਦੀ ਹਵਾ ਦਾ ਕੋਈ ਨੀ। ਮੀਂਹ ਨਾ ਆਉਂਦਾ ਨਾ ਉਹਦਾ ਬੜਾ ਜਿਹਾ।
ਹੁਣ ਸਾਨੂੰ ਇੱਕ ਸਮਝ ਜਿਹੀ ਨਹੀਂ ਲੱਗਦੀ ਹੈਗੀ ਵੀ ਫੋਨ ਅਸੀਂ ਨਵਾਂ ਲੈ ਲਈਏ ਜਾਂ ਫੋਨ ਅਸੀਂ ਉਹੀ ਠੀਕ ਕਰਵਾ ਲਈਏ, ਕੁਛ ਨਹੀਂ ਸਮਝ ਆਉਂਦੀ ਹੈਗੀ।
ਹਜੇ ਤਾਂ ਹਾਲ ਦੀ ਘੜੀ ਮੈਨੂੰ ਲੱਗਦਾ ਉਹ।
ਤੇ ਕਿਉਂਕਿ ਹਜੇ ਹਾਲ ਦੀ ਘੜੀ ਸਾਨੂੰ ਉਹ ਵਾਲਾ ਠੀਕ ਕਰਾਉਣਾ ਪੈਣਾ ਆ, ਫਿਰ ਉਹ ਜਦੋਂ ਆਪਾਂ ਠੀਕ ਕਰਾ ਲਿਆ ਤੇ ਉਹਦੇ 'ਤੇ ਵੀ ਹੁਣ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਓਰੀਜਨਲ ਗਲਾਸ ਹੁੰਦੇ ਆ ਉਹਨਾਂ ਦੇ ਜਿਹੜੇ ਆ ਨਾ, ਤੇ ਪੂਰੀ ਸਕਰੀਨ ਵਗੈਰਾ, ਤਾਂ ਤੁਹਾਨੂੰ ਪਤਾ ਹੀ ਆਈਫੋਨਾਂ ਦੀ ਕਿੰਨੀ ਮਹਿੰਗੀ ਹੁੰਦੀ ਆ। ਤੇ ਬਾਕੀ ਸਾਨੂੰ ਤਾਂ ਬਹੁਤ ਜ਼ਿਆਦਾ ਮਹਿੰਗੀ ਦੱਸੀ ਆ। ਤੇ ਹੁਣ ਆਪਾਂ ਦੇਖਦੇ ਪਏ ਆ ਵੀ ਹੁਣ ਸਾਨੂੰ ਇੱਕ ਵਾਰ ਕਿਹੜੀ?
ਦੂਜੀ ਗੱਡੀ ਤੋਂ ਅੰਦਰ ਰੱਖ ਕੇ ਆਇਆ, ਅੰਦਰੋਂ ਲਿਆ।
ਪਤਾ ਨਹੀਂ ਮੈਨੂੰ।
ਅੰਦਰ ਨੀ ਚੜਾਈ ਸੀ, ਉਹ ਉੱਥੇ ਅਲਮਾਰੀ ਕੋ ਪਈ ਜਾ।
ਜਾਓ ਲਿਓ।
ਉੱਥੇ ਅੰਦਰ।
ਜਿਹਦਾ ਸਾਡਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਮਾਲਕ ਬੈਠਾ। ਤੇ ਬੜੀ ਯਾਰ ਦੁੱਖ ਦੀ ਗੱਲ ਆ ਵੀ ਜਦੋਂ ਨਾ ਕੋਈ ਟਾਈਮ ਇੱਦਾਂ ਦਾ ਆਉਂਦਾ ਨਾ, ਕੋਈ ਨਹੀਂ ਯਾਰ ਨਾਲ ਖੜਦਾ। ਅੱਜ ਤਾਂ ਵੀ ਇੱਦਾਂ ਹੋ ਗਿਆ ਸਾਡੇ ਨਾਲ ਵੀ ਸਾਡਾ ਨਾ ਵੀ ਫੋਨ ਖਰਾਬ ਹੋ ਗਿਆ। ਉੱਤੋਂ ਥੋੜ੍ਹਾ ਜਿਹਾ ਸਿਸਟਮ ਇੱਦਾਂ ਸੀ ਵੀ ਤੁਹਾਨੂੰ ਪਤਾ ਵੀ ਕਿਸੇ ਟਾਈਮ ਬੰਦਾ ਥੋੜ੍ਹਾ ਜਿਹਾ ਖਾਲੀ ਹੋ ਜਾਂਦਾ, ਅਤੇ ਇੱਦਾਂ ਕੁਛ ਪੈਸੇ ਪਿੱਛੇ ਜਿਹੇ ਲੱਗ ਗਏ, ਕੁਛ ਚਲੋ ਅਗਲੇ ਮਹੀਨੇ ਸੈੱਟ ਹੋ ਜੂ ਹੌਲੀ ਹੌਲੀ, ਜਿੱਦਾਂ ਜਿੱਦਾਂ ਕੰਮ ਚੱਲਦਾ ਪਿਆ ਆ। ਅਤੇ ਫੋਨ ਖਰਾਬ ਹੋ ਗਿਆ ਅਤੇ ਇੱਕ ਦੋ ਜਣਿਆਂ ਨੂੰ ਮੈਂ ਫੋਨ ਕੀਤਾ ਸੀ। ਮੈਂ ਕਦੀ ਚਲੋ ਆਪਾਂ ਬੇਗਾਨੇ ਬੰਦੇ ਨੂੰ ਤਾਂ ਕਦੀ ਫੋਨ ਹੀ ਨਹੀਂ ਕੀਤਾ, ਨਾ ਆਪਾਂ ਕਦੀ ਕਿਸੇ ਨੂੰ ਕਿਹਾ ਨਾ। ਕਿਸੇ ਨੂੰ ਮੈਂ ਫੋਨ ਕੀਤਾ, ਆਪਣਿਆਂ ਨੂੰ ਹੀ ਕੀਤਾ ਫੋਨ। ਅਖੇ ਜੀ ਜਦੋਂ ਵੀ ਸਾਡੇ ਕੋਲ ਹੈ ਨਹੀਂ, ਹੁੰਦੇ ਹੋਏ ਵੀ ਜੇ ਬੰਦਾ ਕਿਸੇ ਨੂੰ ਨਾ ਕਰੇ, ਮੈਂ ਕਹਿੰਦਾ ਵੀ ਗਲਤ ਗੱਲ ਆ, ਹੈ ਨਾ। ਸੋ ਚਲੋ, ਪਰ ਸਾਡੇ ਵਾਰੀ ਕੋਈ ਸਾਨੂੰ ਕੋਈ ਕਵੇ ਤਾਂ ਅਸੀਂ ਕਦੀ ਇੱਦਾਂ ਨਹੀਂ, ਸਾਡੇ ਤੋਂ ਨਾ ਨਹੀਂ ਹੁੰਦੀ, ਹੈ ਨਾ, ਸਾਡੇ ਕੋਲ ਹੋਣ ਤਾਂ। ਅਤੇ ਸਭ ਨੂੰ ਪਤਾ, ਮੇਰੇ ਰਿਸ਼ਤੇਦਾਰਾਂ ਨੂੰ ਜਾਂ ਮੇਰੇ ਪਰਿਵਾਰ ਨੂੰ ਪਤਾ ਵੀ ਕਦੀ ਆਪਾਂ ਕਦੀ ਨਾ ਨਹੀਂ ਕੀਤੀ ਜੇ ਸਾਡੇ ਕੋਲ ਪੈਸੇ ਹੋਣ ਤਾਂ ਨਾ। ਬਟ ਆਪਦੀ ਵਾਰੀ ਹਰੇਕ ਕੋਈ ਪਿੱਠ ਦਿਖਾ ਜਾਂਦਾ ਮੈਨੂੰ, ਖਾਸ ਕਰਕੇ ਮੇਰੇ ਆਪਣੇ। ਅਤੇ ਸੋ ਕੋਈ ਚੱਕਰ ਨਹੀਂ, ਕੋਈ ਆਪਾਂ ਇਹਨੂੰ ਮਾੜੇ ਦਿਨ ਨਹੀਂ ਕਹਿ ਸਕਦੇ, ਦਿਨ ਮੇਰੇ 'ਤੇ ਚੰਗੇ ਹੀ ਆ। ਮੈਂ ਇਹ ਨਹੀਂ ਕਹਿੰਦਾ ਮੇਰੇ 'ਤੇ ਮਾੜੇ ਦਿਨ ਆ ਜਾਂ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਦਿਨ ਮੇਰੇ 'ਤੇ ਚੰਗੇ ਹੀ ਆ। ਮੈਂ ਬਸ ਥੋੜ੍ਹਾ ਜਿਹਾ ਮੇਰਾ ਖਰਚਾ ਹੋ ਗਿਆ ਸੀ, ਉਹਦੇ ਕਰਕੇ ਥੋੜ੍ਹਾ ਮੇਰਾ ਹੱਥ ਟਾਈਟ ਹੋ ਗਿਆ, ਬਾਕੀ ਦਿਨ ਆਪਾਂ ਦੇ ਚੰਗੇ ਆ। ਬਟ ਹਾਂ, ਪਰ ਮੈਂ ਜਿੱਥੇ ਤੱਕ ਮੇਰੀ ਸੋਚ ਆ, ਖੜ੍ਹਨਾ ਚਾਹੀਦਾ, ਠੀਕ ਆ ਨਾ। ਬਾਅਦ 'ਚੋਂ ਇੱਕ ਵਾਰੀ ਖੜ੍ਹ ਕੇ ਸੁਣਾਉਣ ਲੱਗ ਪੈਂਦੇ ਆ, ਅਸੀਂ ਇੱਥੇ ਖੜ੍ਹੇ, ਇੱਥੇ ਖੜ੍ਹੇ, ਬਾਅਦ 'ਚੋਂ ਇੱਦਾਂ ਸੁਣਾਉਣ ਲੱਗ ਪੈਂਦੇ, ਹੈ ਨਾ। ਆਖੇ ਯਾਰ ਲੱਖਾਂ ਡੇਢ ਡੇਢ ਦੋ ਦੋ ਲੱਖ ਕਮਾਉਂਦੇ ਆ, ਅਤੇ ਮੈਂ ਵੀ ਕਮਾਉਂਦਾ, ਮੈਂ ਵੀ ਕਹਿੰਦਾ ਮੈਂ ਕਮਾਉਂਦਾ, ਠੀਕ ਆ, ਮੈਨੂੰ ਮੇਰੇ ਆਉਂਦੇ ਪੈਸੇ, ਠੀਕ ਆ ਨਾ, ਆਉਂਦੇ ਆ, ਆਉਂਦੇ ਆ ਅਤੇ ਆਉਂਦੇ। ਇਹ ਮਤਲਬ ਨਹੀਂ, ਇੱਦਾਂ ਨਹੀਂ ਕਦੀ ਕਿਹਾ ਵੀ ਹੈ ਨਹੀਂ। ਅਸੀਂ ਤਾਂ ਆਪਣੀ ਭੈਣਾਂ ਨਾਲ ਭੱਜ ਕੇ, ਸਾਡੀ ਕੋਈ ਲੋੜ ਹੋ ਜਾਵੇ, ਭੈਣਾਂ ਮੇਰੀਆਂ ਨੂੰ ਮੇਰੀ ਲੋੜ ਪੈ ਜਾਵੇ, ਮੈਂ ਭੱਜ ਕੇ ਜਾਂਦਾ। ਸਭ ਨੂੰ ਪਤਾ ਆ ਮੇਰੀ ਵੱਡੀ ਭੈਣ ਦਾ ਥੋੜ੍ਹਾ ਜਿਹਾ, ਮੈਂ ਭੱਜਾ ਗਿਆ, ਮੈਂ ਕਦੀ ਨਾ ਤਾਂ ਨਹੀਂ ਕੀਤੀ, ਮੈਂ ਭੱਜਾ ਗਿਆ, ਮੈਂ ਸਾਰਾ ਕੁਛ ਆਪਣੇ ਹੱਥੀਂ ਕਰਾਇਆ ਜਾ ਕੇ। ਬਟ ਜਦੋਂ ਮੈਨੂੰ ਲੋੜ ਹੁੰਦੀ, ਮੇਰਾ ਨਹੀਂ ਕੋਈ ਖੜ੍ਹਦਾ। ਫਿਰ ਕਹਿ ਦਿੰਦੇ ਆ ਵੀ ਵਿਕਰਮ ਬੋਲਦਾ ਆ, ਇਹਨੂੰ ਬੋਲਣਾ ਨਹੀਂ ਚਾਹੀਦਾ। ਬਟ ਹਾਂ, ਮੈਨੂੰ ਦੱਸਣਾ ਪੈਂਦਾ ਆ। ਮੇਰੇ ਨਾਲ ਜੋ ਕੁਛ ਕੋਈ ਹਰੇਕ ਕੋਈ ਮੇਰੇ ਨਾਲ ਰਿਸ਼ਤੇਦਾਰ ਮੇਰੇ ਜਾਂ ਕਿੱਦਾਂ ਨਾ, ਹਰੇਕ ਕੋਈ ਪਿੱਠ ਦਿਖਾਉਂਦਾ। ਮੈਨੂੰ ਕਿਸੇ 'ਤੇ ਆਸ ਨਹੀਂ ਹੈਗੀ, ਮੈਨੂੰ ਕਿਸੇ 'ਤੇ ਆਸ ਨਹੀਂ, ਮੈਨੂੰ ਕਿਸੇ ਮੇਰੇ ਰਿਸ਼ਤੇਦਾਰ 'ਤੇ ਆਸ ਨਹੀਂ, ਕਿਸੇ ਆਪਣੇ ਆਪਣੇ ਘਰਦਿਆਂ ਦੇ ਕਿਸੇ ਇਨਸਾਨ ਤੋਂ ਮੈਨੂੰ ਆਸ ਨਹੀਂ ਹੈਗੀ। ਮੈਨੂੰ ਪਤਾ ਆ ਜਿੱਦਣ ਮੈਨੂੰ ਲੋੜ ਹੁੰਦੀ ਪਿੱਠ ਦਿਖਾਉਂਦੇ। ਜਦੋਂ ਮੈਂ ਥਾਂ ਲਿਆ ਸੀ ਨਾ, ਉਦੋਂ ਵੀ ਮੈਨੂੰ ਪਿੱਠ ਦਿਖਾਈ। ਉਹ ਬੰਦਿਆਂ ਤੋਂ ਵੀ ਮੈਂ ਪੈਸੇ ਮੰਗੇ, ਅਤੇ ਜਿਸ ਬੰਦਿਆਂ ਤੋਂ ਮੈਂ ਕਦੀ ਸੋਚਿਆ ਨਹੀਂ ਸੀ, ਉਸ ਟਾਈਮ ਵੀ ਮੇਰਾ ਮਾਲਕ ਨੇ ਮੇਰਾ ਸਾਥ ਦਿੱਤਾ, ਹੈ ਨਾ। ਅਤੇ ਸੋ ਇੱਦਾਂ ਹੀ ਹੁੰਦਾ ਆ ਵੀ ਆਪਣਿਆਂ ਨਾਲੋਂ ਕਹਿੰਦੇ ਬੇਗਾਨੇ ਚੰਗੇ। ਸੋ ਆਪਣਿਆਂ ਦਾ ਤਾਂ ਕਰੋ ਨਾ, ਬੇਗਾਨਿਆਂ ਦਾ ਕਰੋ, ਕਿਉਂਕਿ ਹਾਂ ਵੀ ਉਹ ਤੁਹਾਡੀ ਕਦਰ ਕਰੂੰਗਾ। ਸੋ ਇੱਦਾਂ ਹੀ ਆਪਣੀ ਰਿਸ਼ਤੇਦਾਰੀ 'ਚ ਕਹਿ ਸਕਦੇ ਹਾਂ ਵੀ ਕੋਈ ਨਹੀਂ ਹਰੇਕ ਟਾਈਮ ਕਿਸੇ ਨਾਲ ਕੋਈ ਨਹੀਂ ਖੜ੍ਹਦਾ, ਹਰ ਕੋਈ ਪਿੱਠ ਦਿਖਾਉਂਦਾ ਆ। ਸੋ ਮੇਰਾ ਮਤਲਬ ਇੱਦਾਂ ਆ ਵੀ ਮੈਂ ਗੱਲਾਂ ਕਰਨੀਆਂ ਨਹੀਂ ਸੀ, ਬਹੁਤ ਟਾਈਮ ਹੋ ਗਿਆ ਸੀ ਗੱਲਾਂ ਕਰਨੀਆਂ ਨਹੀਂ ਸੀ, ਮੈਂ ਕਰ ਦਿੱਤੀਆਂ। ਹਜੇ ਗੱਲਾਂ ਹੋਰ ਬਹੁਤ ਆ। ਅਤੇ ਸੋ ਚਲੋ ਇੰਨੀ ਕੁ ਕਰਨੀ ਸੀ, ਕਿਉਂਕਿ ਬਹੁਤ ਦੁਖੀ ਹੋ ਕੇ ਬੰਦਾ ਗੱਲਬਾਤ ਸ਼ੇਅਰ ਕਰਦਾ, ਠੀਕ ਆ ਨਾ। ਜਿਹਨੇ ਬੁਲਾਉਣਾ ਬੁਲਾਓ, ਜਿਹਨੇ ਨਹੀਂ ਬੁਲਾਉਣਾ ਨਹੀਂ ਬੁਲਾਉਣਾ ਨਾ ਬੁਲਾਓ, ਦਫਾ ਹੋਵੋ, ਨਹੀਂ ਤਾਂ ਸਾਨੂੰ ਕਰਨੇ ਆਉਂਦੇ ਆ, ਠੀਕ ਆ। ਮੈਂ ਕਰ ਦੂੰਗਾ ਦਫਾ। ਮੈਂ ਤਾਂ ਬੰਦਾ ਇੱਦਾਂ ਦਾ, ਮੈਂ ਤਾਂ ਮਰੇ 'ਤੇ ਵੀ ਨਹੀਂ ਵੜਦਾ ਹੁੰਦਾ ਵੇ। ਮੇਰੇ ਵੱਲ ਭਾਵੇਂ ਕੋਈ ਮਰ ਜਾਵੇ, ਠੀਕ ਆ ਨਾ, ਮੇਰੇ ਵੱਲ ਭਾਵੇਂ ਫਿਰ ਹੋਸਪਿਟਲ ਨਾ ਕੋਈ ਪਿਆ ਹੋਵੇ, ਮੇਰੀ ਤਾਂ ਇੱਦਾਂ ਦੀ ਹਿਸਾਬ, ਮੇਰਾ ਤਾਂ ਇੱਦਾਂ ਦਾ ਹਿਸਾਬ ਕਿਤਾਬ ਆ। ਜੇ ਮੈਂ ਚੱਲਦਾ ਤਾਂ ਮੈਂ ਬਹੁਤ ਚੰਗੇ ਦਿਲੋਂ ਚੱਲਦਾ, ਨਹੀਂ ਤਾਂ ਫਿਰ ਮੈਂ ਜਮਾਂ ਪੱਤਾ ਹੀ ਕੱਟਦਾ ਹੁੰਦਾ। ਇਹ ਨਹੀਂ ਹੁੰਦਾ ਯਾਰ ਅਗਲਾ ਬੰਦਾ ਤੁਹਾਡੇ ਨਾਲ ਭੱਜਦਾ ਫਿਰੇ, ਤੁਹਾਡੇ ਨਾਲ ਹੋਸਪਿਟਲਾਂ ਤੱਕ ਭੱਜਦਾ ਫਿਰੇ, ਤੁਹਾਡੇ ਕੋਈ ਦੁੱਖ ਸੁੱਖ ਹੋਵੇ। ਮੈਂ ਆਪਣਾ ਮੈਂ 100-100 ਰੁਪਇਆ ਹੁੰਦਾ ਸੀ ਮੇਰੇ ਤੋਂ, ਮੈਂ ਤੇਲ ਪਾ ਕੇ ਭੱਜੇ ਜਾਣਾ। ਜਦੋਂ ਇਹ ਜਦੋਂ ਮੈਨੂੰ ਲੋੜ ਹੁੰਦੀ ਆ ਫਿਰ ਪਿੱਠ ਦਿਖਾਉਂਦੇ ਆ। ਹਾਂਜੀ, ਆਹੋ ਚਾਚੂ ਪੁੱਤ ਬਾਹਰ ਆ ਜਾ, ਚੱਲ ਜਾ ਚਾਚੂ ਕੋਲ। ਆਪਦੀ ਵਾਰੀ ਮੈਨੂੰ ਪਿੱਠ ਦਿਖਾ ਜਾਂਦੇ, ਨਹੀਂ ਮੈਂ ਨਹੀਂ ਜਾਣਾ ਪੁੱਤ ਬਾਹਰ। ਆਪਦੀ ਵਾਰੀ ਮੈਨੂੰ ਪਿੱਠ ਦਿਖਾ ਜਾਂਦੇ ਆ। ਇਹ ਇਹੋ ਜਿਹੇ ਨਹੀਂ ਹੋਣੇ ਚਾਹੀਦੇ ਆਪਣੇ, ਠੀਕ ਆ ਨਾ? ਤੇ ਹਰੇਕ ਦਾ ਟਾਈਮ ਹੁੰਦਾ ਆ। ਅੱਜ ਚਲੋ ਕੋਈ ਚੱਕਰ ਨਹੀਂ, ਥੋੜ੍ਹੇ ਜਿਹੇ ਦਿਨ ਪੈਸਾ ਨਹੀਂ ਬਚਿਆ ਕੋਲ, ਕੋਈ ਦਿੱਕਤ ਨਹੀਂ, ਪੈਸੇ ਜੋੜਨੇ ਹੁਣ ਦੇਖਿਓ। ਪੈਸੇ ਨਾਲ ਜੇ ਕੋਈ ਪੈਸੇ ਨਾਲ ਮਿਲਦਾ ਉਹਨੂੰ ਪੈਸੇ ਨਾਲ ਮਿਲੋ, ਸਿੱਧੀ ਜਿਹੜੀ ਗੱਲ। ਕੋਈ ਦਿਲੋਂ ਮਿਲਦਾ ਦਿਲੋਂ ਦਿਲੋਂ ਮਿਲੋ, ਹਨਾ? ਥੋੜ੍ਹਾ ਜਿਹਾ ਥਾਂ ਲਿਆ ਕਰਕੇ ਪ੍ਰੋਬਲਮ ਆ ਗਈ ਸੀਗੀ, ਸੋ ਨਹੀਂ ਤਾਂ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ। ਕੋਈ ਨਾ, ਥੋੜ੍ਹੇ ਦਿਨ ਫੋਨ ਤੋਂ ਬਿਨਾਂ ਕੱਢ ਲਾਂਗੇ, ਕੋਈ ਚੱਕਰ ਨਹੀਂ। ਬਾਕੀ love you all, thank you so much.